ਯੂਨਾਈਟਿਡ ਸਿੱਖ ਸਟੂਡੈਂਟਸ ਫੈਡਰੇਸ਼ਨ ਨੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਤੇ ਚੁੱਕੇ ਸਵਾਲ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਰਾਹਤ ਕਾਰਜਾਂ ਲਈ ਆਈਆਂ ਟੀਮਾਂ ਕਰ ਰਹੀਆਂ ਨੇ ਆਰਾਮ, ਇਹਨਾਂ ਨੂੰ ਕਿਸੇ ਦੇ ਵੀ ਜਾਨ ਮਾਲ ਦੀ ਨਹੀਂ ਹੈ ਕੋਈ ਟੈਨਸ਼ਨ। ਪਿੰਡ ਵਾਲੇ ਮਾਰ ਰਹੇ ਨੇ ਐਨਡੀਆਰਐਫ ਵਾਲਿਆਂ ਦੇ ਤਰਲੇ, ਪਰ ਉਹਨਾਂ ਨਾਲ ਜਾਣ ਲਈ ਕੋਈ ਵੀ ਨਹੀਂ ਹੈ ਤਿਆਰ। ਤੁਸੀਂ ਦੇਖ ਰਹੇ ਹੋ DBN twenty four News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਉਹਦੇ ਨਾਲ ਅੱਗੇ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਅਜਨਾਲੇ ਲਾਗੇ ਜਿਹੜਾ ਘੋਨੇਵਾਲ ਪਿੰਡ ਆ, ਉੱਥੇ ਖੜੇ ਆ। ਆ ਐਨਡੀਆਰਐਫ ਦੀ ਟੀਮਾਂ ਆਈਆਂ, ਦੇਖ ਲਓ ਵੀ ਐਨਡੀਆਰਐਫ ਇੰਡੀਆ ਆ ਸਰਕਾਰੀ ਟੀਮਾਂ ਆਈਆਂ ਜੀ। ਦੇਖੋ ਇਹਨਾਂ ਦੀਆਂ ਬੇੜੀਆਂ, ਇੱਧਰ ਮੇਰਾ ਭਰਾ ਦਿਖਾ ਦਿਓ, ਉਹ ਲੱਗੀਆਂ ਨੇ।
ਖਾਲੀ ਲੱਗੀ ਆ ਜੇ।
ਖਾਲੀ ਬੇੜੀਆਂ ਲੱਗੀਆਂ ਆ। ਪਿੰਡ ਵਾਲੇ ਪਿੰਡ ਵਾਲੇ ਤਰਲੇ ਲੈ ਰਹੇ ਆ। ਕੀ ਦਿਖਾਓ, ਦਿਖਾਓ, ਕਿੱਥੇ ਦਿਖਾਉਣਾ? ਪਿੰਡ ਵਾਲੇ ਤਰਲੇ ਲੈ ਰਹੇ ਆ। ਆਹ ਬੰਦਿਆਂ ਨੇ, ਆਹ ਬਜ਼ੁਰਗ, ਇਹ ਦੇਖੋ, ਆਹ ਪਿੰਡ ਦੇ ਬਜ਼ੁਰਗ ਆ, ਆਹ ਪਿੰਡ ਦੇ ਬਜ਼ੁਰਗ ਆ।
ਤੈਨੂੰ ਵਾਰੀ ਦਿੰਦੇ ਆ, ਤੈਨੂੰ ਵਾਰੀ ਦਿੰਦੇ ਆ। ਅਸੀਂ ਬਜ਼ੁਰਗ ਪਿੰਡ ਦੇ, ਸਾਨੂੰ ਇੱਕ ਵੀਹ ਕਰਮਾ ਇਹ ਬੇੜੀ ਨਹੀਂ ਦਿੰਦੇ।
ਘੋਨੇ ਵਾਲਾ ਪਿੰਡ, ਘੋਨੇ ਵਾਲਾ ਪਿੰਡ ਆਹ ਕੌਣ ਆ?
ਸਾਡਾ ਨਫਲ ਸਾਡੀ ਅੰਦਰ ਆ, ਸਾਡਾ ਛੋਨਾ ਅੰਦਰ ਆ, ਕਿਉਂ ਨਹੀਂ ਦਿੰਦੇ?
ਆਹ ਘੋਨੇ ਵਾਲਾ ਪਿੰਡ ਨਹੀਂ ਆ? ਆਹ ਕੌਣ ਆ?
ਬੁੱਢੀਆਂ ਵੇਖ ਕੇ
ਆਹ ਸਰਕਾਰੀ ਟੀਮਾਂ ਲੱਗੀਆਂ, ਸਾਰੇ ਬੰਦੇ ਦੀ ਸ਼ਕਲਾਂ ਦਿਖਾਓ। ਆਹ ਸਾਰੇ ਬੰਦੇ ਦੀ ਸ਼ਕਲਾਂ ਦਿਖਾਓ ਇਹਨਾਂ ਦੀਆਂ।
ਇੱਧਰ ਬੁੱਢੀਆਂ ਵੇਖ ਕੇ ਬੁੱਢੀਆਂ ਚੜਾ ਕੇ
ਆਹ ਦਿਖਾਓ ਇਹਨਾਂ ਦੀਆਂ, ਆਹ ਦਿਖਾਓ, ਦਿਖਾਓ। ਟੀਮਾਂ ਲੱਗੀਆਂ, ਪਿੰਡ ਦੇ ਲੋਕ ਜਾਂ ਜਿਹੜੀਆਂ ਧਾਰਮਿਕ ਸੰਸਥਾਵਾਂ, ਜਿਹੜੀਆਂ ਪਿੰਡ ਦੀਆਂ ਟੀਮਾਂ ਬਣੀਆਂ, ਉਹ ਬੰਦੇ ਮਦਦ ਕਰਨ ਦੇ ਆ, ਪਰ ਇਹ ਸਰਕਾਰੀ ਟੀਮਾਂ ਕੋਈ ਮਦਦ ਨਹੀਂ ਕਰਨ ਡੀਆਂ।
ਪ੍ਰਾਈਵੇਟ ਮੇਰੀ ਕੋਈ ਜਾਣ ਆ।
ਇਹਨਾਂ ਚਿਹਰਾ ਦਿਖਾਓ ਇਹਨਾਂ ਦਾ।
ਇਹ ਤਿੰਨ ਘੰਟੇ ਸਾਨੂੰ ਇੱਥੇ ਆਏ ਹੋਏ ਆ, ਇੱਥੇ ਬੈਠੇ ਰਮਾਨ ਨਾਲ ਇਹਨਾਂ ਜਾਣ
ਹਾਂ, ਇੱਧਰ ਕੀ ਬਾਈ, ਇੱਧਰ ਆ, ਇੱਧਰ ਆ।
ਆਹ ਨੈਸ਼ਨਲ ਮੀਡੀਆ ਲਿਆਂਦਾ, ਇੱਦਾਂ ਦੀ ਗੱਲ ਥੋੜਾ।
ਆਹ ਨੈਸ਼ਨਲ ਮੀਡੀਆ ਦਿਖਾਓ ਵੀ, ਦਿਖਾਓ ਜੀ, ਇੱਧਰ ਕਰੋ ਵੀ, ਦਿਖਾਓ ਨੈਸ਼ਨਲ ਮੀਡੀਆ।
ਨੈਸ਼ਨਲ ਮੀਡੀਆ ਆਇਆ ਇੱਦਾਂ।
ਇੱਕੋ ਪ੍ਰਾਈਵੇਟ ਜਾਣ ਹੀ ਉਹ।
ਇੱਧਰ ਕਰੋ ਵੀ, ਇਹਨਾਂ ਜਲੂਸ ਕੱਢਿਆ ਰਹੀ ਵੀ ਇਹਨਾਂ ਦਾ ਜਲੂਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪ੍ਰਸ਼ਾਸਨ ਨੂੰ ਇੱਕ ਸਵਾਲ ਹੈ ਕਿ ਅਸੀਂ ਇਸ ਵਕਤ ਪਿੰਡ ਗੋਨੇਵਾਲ, ਕੋਨੇਵਾਲ, ਕੋਨੇਵਾਲ, ਤਹਿਸੀਲ ਰਮਦਾਸ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆ ਔਰ ਇੱਧਰ ਤੁਸੀਂ ਆ ਪਿੱਛੇ ਵੇਖ ਸਕਦੇ ਹੋ ਕਿ ਇਹ ਸਾਡੀਆਂ ਅੱਖਾਂ ਦੇ ਸਾਹਮਣੇ ਮਕਾਨ ਡਿੱਗਾ ਹੈ। ਉਹਨਾਂ ਨੂੰ ਆਪਣੇ ਮਕਾਨ ਦੇ ਵਿੱਚੋਂ ਸਮਾਨ ਕੱਢਣ ਦਾ ਵੀ ਮੌਕਾ ਨਹੀਂ ਮਿਲਿਆ। ਸੜਕ ਦੇ ਵਿੱਚੋਂ ਦੀ ਪਾੜ ਪੈ ਚੁੱਕਾ ਏ। ਨਾ ਇੱਥੇ ਇਸ ਵਕਤ ਨਾ ਤੇ ਕੋਈ ਐਨਡੀਆਰਐਫ ਦੀ ਟੀਮ ਹੈ ਔਰ ਨਾ ਹੀ ਸਾਨੂੰ ਪ੍ਰਸ਼ਾਸਨ ਕਿਤੇ ਨਜ਼ਰ ਆਇਆ ਅਜੇ ਤੱਕ। ਤੇ ਸਾਡਾ ਸਵਾਲ ਆ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਵੀ ਉਹ ਜਿਹੜੇ ਰਾਹਤ ਕਾਰਜ ਚਲਾ ਰਹੇ ਨੇ, ਉਹ ਕਿੱਥੇ ਚਲਾ ਰਹੇ ਨੇ, ਸਾਨੂੰ ਦੱਸਿਆ ਜਾਵੇ। ਤੇ ਵੀਰ ਨੂੰ ਬੇਨਤੀ ਹੈ ਕਿ ਨਾਲ ਮਕਾਨ ਵਿਖਾਇਆ ਜਾਵੇ ਜਿਹੜਾ ਸਾਡੀਆਂ ਅੱਖਾਂ ਦੇ ਸਾਹਮਣੇ ਡਿੱਗਾ, ਤੇ ਇਹਨਾਂ ਦੀ ਬਾਂਹ ਕੌਣ ਫੜੂਗਾ?
ਅੱਗੇ ਆ ਜਾਓ। ਜਿਹੜਾ ਮਕਾਨ ਥੱਲੇ ਡਿੱਗਿਆ, ਵੇਂਦੇ ਵੇਂਦੇ ਮਕਾਨ ਥੱਲੇ ਡਿੱਗਿਆ, ਸਮਾਨ ਕੱਢਣ ਦਾ ਟਾਈਮ ਨਹੀਂ ਮਿਲਿਆ। ਪਰ ਦੂਜੇ ਪਾਸੇ ਜਿਹੜੀ ਸਰਕਾਰ ਵੱਲੋਂ ਟੀਮਾਂ ਆਈਆਂ ਜਿਹੜੀਆਂ ਐਨਡੀਆਰਐਫ ਦੀਆਂ, ਉਹ ਉੱਥੇ ਬਹਿ ਕੇ ਆਰਾਮ ਕਰ ਰਹੀਆਂ, ਕਿਸ਼ਤੀਆਂ ਆਪਣੀਆਂ ਉਧਰ ਉਧਰ ਘੁਮਾਈ ਜਾਂਦੇ। ਹਾਲਾਂਕਿ ਪਾਣੀ ਸਭ ਤੋਂ ਵੱਧ ਇਧਰਲੇ ਪਾਸੇ ਆ, ਉਧਰਲੇ ਪਾਸੇ ਪਾਣੀ ਘੱਟ ਆ। ਜੇ ਪਿੰਡ ਦੇ ਇੱਧਰ ਆ ਬਜ਼ੁਰਗੋ,
ਆ ਆ ਇੱਕ ਮਿੰਟ ਬਾਬਾ ਜੀ, ਦੱਸੋ ਬਾਬਾ ਜੀ, ਇੱਧਰ ਆਓ ਬਾਬਾ ਜੀ, ਦੱਸੋ।
ਸਤਿ ਸ਼੍ਰੀ ਅਕਾਲ ਵੀਰ ਜੀ, ਪਿੰਡ ਘੋਨੇਵਾਲਾ, ਗੁਰਮੀਤ ਸਿੰਘ। ਇਹਨਾਂ ਐਨਡੀਆਰਐਫ ਵਾਲਿਆਂ ਨੇ ਕਿਸੇ ਬੰਦੇ ਨੇ ਵੀ ਨਹੀਂ ਸਾਡੀ ਸੁਣੀ ਨਹੀਂ। ਪਰਸੋਂ ਦੇ ਹੀ ਕਹਿਣ ਡੇ ਆ, ਇਹਨਾਂ ਇੱਕ ਬੰਦਾ ਨਹੀਂ ਸਾਡਾ ਇਹਨਾਂ ਖੜਿਆ। ਬਸ ਕੱਲੀ ਰੋਟੀ ਖਾਧੀ। ਫਿਰ ਅਸੀਂ ਆਰਮੀ ਨੂੰ ਕਿਹਾ, ਆਰਮੀ ਨੇ ਬਿਲਕੁਲ ਕੁਛ ਨਹੀਂ। ਇੱਥੋਂ ਜਹਾਜ਼ ਨੇ।
ਕੋਈ ਸਰਕਾਰੀ ਕੋਈ ਸਰਕਾਰੀ ਅਫਸਰ ਜਾਇਜ਼ਾ ਲੈਣ ਆਇਆ?
ਕੋਈ ਨਹੀਂ ਆਇਆ।
ਕੋਈ ਜਿਹੜੀ ਟੀਮ ਆਈ ਹੈ, ਤੁਹਾਡੇ ਨਾਲ ਗੱਲਬਾਤ ਕੀਤੀ?
ਕੋਈ ਟੀਮ ਨੇ ਨਹੀਂ ਗੱਲਬਾਤ ਕੀਤੀ ਤੇ ਜਿਹੜੇ ਆ ਗਏ ਆ ਫੋਟੋਗ੍ਰਾਫਰ, ਇਹਨਾਂ ਨੂੰ ਭਜਾਤਾ ਇਹਨਾਂ ਨੂੰ।
ਇਹ ਉਹ ਪਿੰਡ ਆ ਜਿਹੜਾ ਇਹ ਉਹ ਪਿੰਡ ਆ ਜਿਹੜਾ ਬਿਲਕੁਲ ਰਾਵੀ ਦੇ ਨਾਲ ਆ।
ਪੱਤਰਕਾਰਾਂ ਨੂੰ ਅਸੀਂ ਭਜਾਇਆ।
ਇੱਥੋਂ ਦੇ ਲੋਕਾਂ ਦੇ ਮੁੰਡਿਆਂ ਦੇ ਸਾਨੂੰ ਬਾਹਰੋਂ ਫੋਨ ਆ ਰਿਹਾ ਕਿ ਬਾਈ ਜੀ ਕੋਈ ਸੇਵਾ ਦੱਸੋ ਸਾਨੂੰ, ਅਸੀਂ ਤੁਹਾਨੂੰ ਪੈਸੇ ਭੇਜਦੇ ਆ, ਪਰ ਸਾਡੇ ਬਜ਼ੁਰਗਾਂ ਤੱਕ, ਸਾਡੇ ਮਾਵਾਂ ਤੱਕ ਇਸ ਰਾਸ਼ਨ ਪਹੁੰਚਾ ਦਿਓ।
ਅਸੀਂ ਸਮਾਨ ਵੀ ਨਹੀਂ ਅੰਦਰ ਕੱਢਣ ਦਿੱਤਾ, ਨਾ ਜਿੰਨਾ ਸਾਡਾ ਸਮਾਨ ਸੀ ਇੱਕ ਵੀ ਸਮਾਨ ਨਹੀਂ ਕੱਢਣ ਦਿੱਤਾ।
ਇੱਥੇ ਪਾਣੀ ਤੱਕ ਮੌਜੂਦ ਨਹੀਂ, ਨਾ ਸੁੱਕਾ ਰਾਸ਼ਨ ਪਹੁੰਚਿਆ ਹੈ, ਬੱਚੇ ਬਿਮਾਰੀਆਂ ਨਾਲ ਬਿਮਾਰ ਹੋ ਰਹੇ।
ਹਾਂ,
ਇੱਥੇ ਅਸੀਂ ਦਵਾਈਆਂ ਲੈ ਕੇ ਆਏ ਆ। ਅਸੀਂ ਟੀਮ ਨੂੰ ਕਿਹਾ ਕਿ ਬਾਈ ਸਾਨੂੰ ਕਿਸ਼ਤੀ ਦਿਓ, ਲੈ ਕੇ ਜਾਣੇ ਆ। ਕਹਿੰਦੇ ਸਾਡੀ ਸਿਰਦਰਦੀ, ਤੁਸੀਂ ਆਪਣੇ ਤੌਰ ਤੇ ਵੇਖੋ। ਹੁਣ ਵੇਖੋ ਕਿ ਸਰਕਾਰ ਨੇ ਜਿਹੜੀ ਟੀਮ ਭੇਜੀ ਐਨਡੀਆਰਐਫ, ਇਹਨਾਂ ਦਾ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਸਾਡੀ ਸਿਰਦਰਦੀ ਨਹੀਂ, ਲੋਕਾਂ ਦੀ ਸਿਰਦਰਦੀ ਆ। ਬਾਈ ਜਦੋਂ ਵੋਟਾਂ ਲੈਣ ਆਉਂਦੇ ਹੋ, ਉਦੋਂ ਕਿਹੜੇ ਹਿਸਾਬ ਨਾਲ ਆਏ ਨੇ ਹੋ? ਮੇਰਾ ਲੋਕਾਂ ਨੂੰ ਸਵਾਲ ਆ ਕਿ ਇਹਨਾਂ ਲੋਕਾਂ ਨੂੰ ਸਵਾਲ ਕਰਿਆ ਕਰੋ ਜਦੋਂ ਵੋਟਾਂ ਲੈਣ ਆਉਂਦੇ ਹੋ।
ਬਾਕੀ ਜਿਹੜੇ ਜਿਹੜੇ ਨਿਵਾਸੀ ਨੇ ਉਹਨਾਂ ਦੀ ਵੀ ਤੁਸੀਂ ਸੁਣੋ ਵੀ ਇੱਥੇ ਗਰਾਊਂਡ ਦੇ ਵਿੱਚ ਕੀ ਹਾਲਾਤ ਨੇ।
ਬਾਈ ਆਪ ਦੱਸ ਦਿਓ ਗਰਾਊਂਡ ਤੇ ਕੀ ਹਾਲਾਤ ਬਣੇ ਪਏ ਆ।
ਗਰਾਊਂਡ ਦੇ ਬਹੁਤ ਮਾੜੇ ਹਾਲ ਆ, ਕੋਈ ਮਹਿਕਮਾ ਨਹੀਂ ਸਾਡੇ ਲਾਗੇ ਇੱਥੇ ਲੱਗਾ।
ਪਾਣੀ ਕਿੱਥੋਂ ਕਿੱਥੋਂ ਤੱਕ ਆ ਗਿਆ?
ਪਾਣੀ ਦੇ ਦਸ ਫੁੱਟ ਤੱਕ ਸਾਰੇ ਪਿੰਡ 'ਚ ਫਿਰ ਗਿਆ।
ਦਸ ਫੁੱਟ ਤੱਕ ਪਾਣੀ ਆ ਗਿਆ ਅਜੇ ਤੱਕ।
ਦਵਾਈ ਕਿੱਦਾਂ ਪਹੁੰਚਾਉਣੀ ਇਹ ਦੇਖੋ ਹੁਣ।
ਬੰਨ ਕਿੱਥੇ ਟੁੱਟਾ?
ਇਹ ਸਾਹਮਣੇ
ਆ ਸਾਹਮਣੇ ਬੰਨ ਟੁੱਟਾ ਦਿਖਦਾ ਤੁਹਾਨੂੰ ਨਜ਼ਰ ਆ ਰਿਹਾ।
ਦੋ ਤੋਂ ਤਿੰਨ ਕਿੱਲੇ ਬੰਨ ਟੁੱਟ ਹੀ ਗਿਆ ਜਿਹੜਾ।
ਇੱਕ ਵੀ ਬੰਦੇ ਨੇ ਇਹਨਾਂ ਨੇ ਅੰਦਰ ਨਹੀਂ ਘਲਾ ਉੱਥੇ ਪਿੰਡ 'ਚ ਵੀ ਕਿਸੇ ਨੂੰ ਵੇਖੀਏ, ਕਿਸੇ ਨੂੰ ਕੱਢਣਾ ਕੀ ਆ। ਇਹ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਆ।
ਇਹ ਦੱਸੋ ਵੀ ਇੱਥੇ ਕਿਹੜੀਆਂ ਸੰਸਥਾਵਾਂ ਜਾਂ ਕਿਹੜੇ ਲੋਕ ਮਦਦ ਲਈ ਅੱਗੇ ਆਏ ਆ?
ਇਹ ਹੁਣ ਆਏ ਆ, ਇੱਕ ਬਾਬੇ ਆਏ ਨੇ, ਉਹਨਾਂ ਨੇ ਫੁਲਕਾ ਪਾਣੀ ਦਿੱਤਾ ਆ ਬ- ਉਹਨਾਂ ਨੇ ਵਿਚਾਰਿਆਂ ਨੇ, ਉਹ ਗਏ ਨੇ ਪੰਜ ਛੇ ਫੇਰੇ, ਬਾਕੀ ਕੋਈ ਬੰਦਾ
ਹੂੰ ਪਿੰਡ ਪਿੰਡ ਦੇ ਲੋਕਾਂ ਵੱਲੋਂ ਥੋੜਾ ਜਿਹਾ ਅੱਗੇ ਤੱਕ ਪਹੁੰਚ ਦੀ ਕੀਤੀ ਗਈ ਕਿ ਨਹੀਂ ਪਹੁੰਚ?
ਨਹੀਂ ਕੀਤੀ ਗਈ ਹੈ, ਸਾਰਿਆਂ ਨੂੰ ਕੀਤੀ ਗਈ ਹੈ।
ਬਾਹਰ ਜਿਹੜੇ ਪਿੰਡ ਦੀ ਪਿੰਡਾਂ ਦੀ ਸੰਗਤ ਹੈ, ਉਹਨਾਂ ਵੱਲੋਂ ਬਹੁਤ ਪਹੁੰਚ ਕੀਤੀ ਗਈ ਆ।
ਮਤਲਬ ਜਿਹੜੇ ਆਮ ਲੋਕ ਨੇ ਪਿੰਡਾਂ ਦੇ, ਉਹ ਮਦਦ ਲਈ ਅੱਗੇ ਆਏ ਆ?
ਹਾਂ, ਲੋਕ ਆਏ ਨੇ ਪਿੰਡ ਦੇ ਆਹ
ਲੋਕਲ ਲੋਕ ਅੱਗੇ ਆਏ।
ਲੋਕਲ ਲੋਕਾਂ ਤੋਂ ਇਲਾਵਾ ਹੋਰ ਕੋਈ ਅੱਗੇ ਨਹੀਂ ਆਇਆ।
ਲੋਕੀ ਪਿੰਡਾਂ ਵਾਲੇ ਆਏ ਆ ਇੱਥੇ ਮਦਦ ਲਾ ਕੇ, ਪ੍ਰਸ਼ਾਸਨ ਦਾ ਕੋਈ ਨਹੀਂ ਜਾਇਆ।
ਹਾਂ, ਪ੍ਰਸ਼ਾਸਨ ਦਾ ਕੋਈ ਨਹੀਂ ਆ।
ਸਰਕਾਰੀ ਬੰਦਾ ਕੋਈ ਨਹੀਂ ਆਇਆ, ਪਿੰਡਾਂ ਵਾਲੇ ਹੀ ਆ।
ਤੇ ਚੀਫ ਜਿਹੜਾ ਜੇ ਡੈਮ ਦਾ, ਉਹਨੇ ਦੋ ਦਿਨ ਪਾਣੀ ਛੱਡ ਛੁੱਟਿਆ ਤੇ ਲੋਕਾਂ ਕਿਹਾ ਉਹਨੂੰ ਵੀ ਨਾ ਕਰ ਇਦਾਂ, ਲੋਕਾਂ ਮਰ ਜਾਣਾ, ਉਹਨੇ ਨਹੀਂ ਕਿਸੇ ਦੀ ਮੰਨੀ।
ਆਹ ਹਾਲ ਲੋਕਾਂ ਦਾ। ਪਾਣੀ ਛੱਡਣ ਵਾਲਾ ਡੈਮ ਦਾ ਹੈੱਡ ਉਹ ਕਹਿ ਰਿਹਾ ਉਹ ਪਾਣੀ ਇਹਨਾਂ ਦੀ ਸੁਣੀ ਨਹੀਂ, ਪਾਣੀ ਲਗਾਤਾਰ ਛੱਡੀ ਗਿਆ।
ਉਹਨੂੰ ਡਿਸਮਿਸ ਚਾਹੀਦਾ ਚੀਫ ਨੂੰ, ਜਿਹੜਾ ਪਠਾਨਕੋਟ ਹੈ ਰਣਜੀਤ ਸਾਗਰ ਡੈਮ ਤੇ।
ਇਹ ਲੋਕ ਇਕੱਠੇ ਹੋ ਕੇ ਗਏ ਕਿ ਭਾਈ ਪਾਣੀ ਨਾ ਛੱਡ, ਅਸੀਂ ਰੁੜ ਚੱਲੇ ਹਾਂ। ਪਰ ਇਹਨਾਂ ਲੋਕਾਂ ਨੇ ਸੁਣੀ ਨਹੀਂ ਇਹਨਾਂ ਦੀ। ਤੇ ਜਿਹੜੇ ਕਿਸ਼ਤੀਆਂ ਦੇ ਭੇਜੇ ਇਹਨਾਂ ਨੇ ਦਿਖਾਵੇ ਤੌਰ ਤੇ, ਜਿਹੜੀ ਐਨਡੀਆਰਐਫ ਟੀਮ ਆ, ਜਦੋਂ ਉਹਨਾਂ ਨੂੰ ਕਿਹਾ ਕਿ ਭਾਈ ਸਾਨੂੰ ਮਦਦ ਲਈ ਸਾਨੂੰ ਕੋਈ ਕਿਸ਼ਤੀ ਦੇ ਦਿਓ, ਜੇ ਤੁਸੀਂ ਨਹੀਂ ਜਾਣਾ ਤਾਂ ਡਰ ਲੱਗਦਾ ਹੈ। ਇਹ ਪਿਓ ਦੇ ਪੁੱਤ ਕੀ ਕਰਦੇ ਆ, ਪੰਜ ਸੱਤ ਜਣੇ ਬਹਿੰਦੇ ਬੇੜੀ ਦੇ ਵਿੱਚ, ਘੁਮਾ ਕੇ ਆਪਣੀਆਂ ਫੋਟੋਆਂ ਖਿੱਚ ਕੇ, ਚਲੋ ਜੀ ਸਰਕਾਰ ਨੂੰ ਭੇਜ ਦਿੰਦੇ ਕਿ ਅਸੀਂ ਅਸੀਂ ਰੈਸਕਿਊ ਕਰਨੇ ਆ।
ਵੀਡੀਓ ਵੀਡੀਓ ਬਣਾ ਕੇ ਤੇ ਆਂਦੇ ਚੱਲੀਏ।
ਕੌਣ ਵਾਧੂ?
ਪਾਣੀ ਆਏ ਨੂੰ।